ਕਵਿਤਾ ਹੈ ਕਸ਼ਮੀਰੀ ਪੰਡਤਾਂ ਦੀ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ, ਕੇਸਰੀ ਕਬਰ ਛੰਦ ਵਿੱਚ। ਅਸੀਂ ਔਰੰਗੇ ਦੇ ਸਤਾਏ, ਅਸੀਂ ਔਰੰਗੇ ਦੇ ਸਤਾਏ, ਜ਼ਬਰੀ ਧਰਮ ਬਦਲਾਏ, ਹੁਣ ਤੁਹਾਡੇ ਕੋਲ ਆਏ, ਸਾਡੀ ਹੈ ਪੁਕਾਰ ਜੀ। ਨਵੇਂ ਹੁਕਮ ਸੁਣਾਵੇ, ਨਵੇਂ ਹੁਕਮ ਸੁਣਾਵੇ, ਸਾਡਾ ਤੌਖਲਾ ਵਧਾਵੇ, ਹੋਰ ਨਜ਼ਰ ਨਾ ਆਵੇ, ਮੱਚੀ ਹਾਹਾਕਾਰ ਜੀ। ਜਨੂਨ ਧਰਮ ਦਾ ਸਵਾਰ, ਜਨੂਨ ਧਰਮ ਦਾ ਸਵਾਰ, ਹਿੰਦੂ ਨਾਲ ਰੱਖੇ ਖਾਰ, ਲਏ ਕੋਈ ਵੀ ਨਾ ਸਾਰ, ਜ਼ਬਰ ਬੜੇ ਢਾਉਂਦਾ ਏ, ਜੀਣਾ ਕੀਤਾ ਏ ਮਹਾਲ, ਜੀਣਾ ਕੀਤਾ ਏ ਮਹਾਲ, ਹਾਲੋਂ ਹੋਏ ਹਾਂ ਬੇਹਾਲ, ਔਖੇ ਵੱਡੇ ਸਭ ਬਾਲ, ਮਾਰ ਵੀ ਮੁਕਾਂਦਾ ਏ। ਜਨੇਊ ਸਾਡੇ ਉਤਰ ਆਵੇ, ਜਨੇਊ ਸਾਡੇ ਉਤਰ ਆਵੇ, ਸਾਥੋਂ ਕਲਮਾ ਪੜ੍ਹਾਵੇ, ਈਨ ਆਪਣੀ ਮਨਾਵੇ, ਪਵਾਓ ਠੱਲ ਗੁਰੂ ਜੀ, ਕੋਈ ਆਗੂ ਅੱਗੇ ਆਵੇ, ਕੋਈ ਆਗੂ ਅੱਗੇ ਆਵੇ, ਸਾਡਾ ਧਰਮ ਬਚਾਵੇ, ਜਾਬਰ ਨੂੰ ਸਮਝਾਵੇ, ਕੱਢੋ ਹੱਲ ਗੁਰੂ ਜੀ। ਗੋਬਿੰਦ ਅਜੇ ਸੀ ਅਭੁੱਲ, ਗੋਬਿੰਦ ਅਜੇ ਸੀ ਅਭੁੱਲ, ਖੜੇ ਗੁਰੂ ਪਿਤਾ ਕੋਲ, ਸੋਚ ਕੇ ਉਹ ਪਏ ਬੋਲ, ਇਹਨਾਂ ਨੂੰ ਬਚਾਉਣਾ ਹੈ, ਬਾਂਹ ਇਹਨਾਂ ਨੂੰ ਫੜਾਓ, ਬਾਂਹ ਇਹਨਾਂ ਨੂੰ ਫੜਾਓ, ਰਾਜੇ ਕੋਲ ਤੁਸੀਂ ਜਾਓ, ਮੰਝ ਧਾਰ ਚੋਂ ਕਢਾਓ, ਉਹਨੂੰ ਸਮਝਾਉਣਾ ਹੈ। ਇਹ ਨੇ ਆਏ ਤੁਹਾਡੇ ਪਾਸ, ਇਹ ਨੇ ਆਏ ਤੁਹਾਡੇ ਪਾਸ, ਮਨਾਂ ਵਿੱਚ ਲੈ ਕੇ ਆਸ, ਨਹੀਂ ਕਰਨਾ ਨਿਰਾਸ਼, ਨਿਆਂ ਵੀ ਦਵਾਉਣਾ ਹੈ। ਗੁਰਾਂ ਦਿੱਤਾ ਸੀ ਧਿਆਨ, ਗੁਰਾਂ ਦਿੱਤਾ ਸੀ ਧਿਆਨ, ਪੂਰਾ ਰੱਖਿਆ ਸੀ ਮਾਨ, ਕਿਹਾ ਸਾਡਾ ਇਹ ਬਿਆਨ ਉਸ ਨੂੰ ਪਹੁੰਚਾਉਣਾ ਹੈ। ਪਹਿਲਾਂ ਸਾਨੂੰ ਉਹ ਮਨਾਵੇ, ਪਹਿਲਾਂ ਸਾਨੂੰ ਉਹ ਮਨਾਵੇ, ਸਾਡਾ ਧਰਮ ਬਦਲਾਵੇ, ਤੁਹਾਨੂੰ ਫੇਰ ਹੱਥ ਪਾਵੇ, ਇਹ ਜ਼ਰੂਰ ਕਹਿਣਾ ਹੈ। ਪੰਜ ਸਿੰਘ ਨਾਲ ਆਏ, ਪੰਜ ਸਿੰਘ ਨਾਲ ਆਏ, ਦੋ ਵਾਪਸ ਭਜਵਾਏ, ਤਸ਼ੱਦਦ ਤਿੰਨਾਂ ਤੇ ਢਾਏ, ਔਖਾ ਬੜਾ ਸਹਿਣਾ ਹੈ। ਦੇਗ ਉਬਲਦੀ ਚ ਪਾਏ, ਦੇਗ ਉਬਲਦੀ ਚ ਪਾਏ, ਆਰੇ ਨਾਲ ਚਿਰਵਾਏ, ਰੂੰ ਲਪੇਟ ਅੱਗ ਲਾਏ, ਤਰਾਹ ਤਰਾਹ ਲੋਕੀ ਕਰਦੇ, ਬੜੇ ਪਾਪ ਤੂੰ ਕਮਾਏ, ਬੜੇ ਪਾਪ ਤੂੰ ਕਮਾਏ, ਮਕਤੂਲ ਆਪ ਨਾ ਆਏ, ਕਾਤਲ ਉਸ ਕੋਲ ਜਾਏ, ਮੌਤੋਂ ਨਹੀਂ ਡਰਦੇ, ਅਸੀਂ ਮੋਮਨ ਨਹੀਂ ਬਣਨਾ, ਅਸੀਂ ਮੋਮਨ ਨਹੀਂ ਬਣਨਾ, ਨਾ ਕਲਮਾ ਹੀ ਪੜ੍ਹਨਾ, ਕਰ ਲੈ ਤੂੰ ਜੋ ਕਰਨਾ, ਕਰ ਲੈ ਤੂੰ ਜੋ ਕਰਨਾ, ਸਿੱਖੀ ਹੋਰ ਮੌਲਣਾ।
ਕਰਾਮਾਤ ਨਹੀਂ ਦਿਖਾਉਣਾ, ਕਰਾਮਾਤ ਨਹੀਂ ਦਿਖਾਉਣਾ, ਧਰਮ ਦੇਸ਼ ਦਾ ਬਚਾਉਣਾ, ਦੁਨੀਆ ਤਾਂ ਆਣਾ ਜਾਣਾ, ਸਾਡੀ ਗੱਲ ਗੋਲਣਾ। ਤਿਲਕ ਜੰਜੂ ਬਚਾ ਕੇ, ਤਿਲਕ ਜੰਜੂ ਬਚਾ ਕੇ, ਚੌਂਕ ਚਾਂਦਨੀ ਚ ਜਾ ਕੇ, ਸੀਸ ਆਪਣਾ ਕਟਾ ਕੇ, ਪਾਵਨ ਬਲੀਦਾਨ ਜੀ। ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ, ਕੀਤਾ ਧਰਮ ਦਾ ਆਦਰ, ਬਣੇ ਹਿੰਦ ਦੀ ਚਾਦਰ, ਬਣਾਈ ਉਹਨਾਂ ਸ਼ਾਨ ਜੀ। ਸਖਤ ਪਹਿਰਾ ਭਾਵੇਂ ਲਾਇਆ, ਸਖਤ ਪਹਿਰਾ ਭਾਵੇਂ ਲਾਇਆ, ਭਾਈ ਜੈਤਾ ਸੀਸ ਲਿਆਇਆ, ਅਨੰਦਪੁਰ ਪਹੁੰਚਾਇਆ, ਗੋਬਿੰਦ ਗਲੇ ਲਾਇਆ ਸੀ। ਸ਼ਾਹ ਲੱਖੀ ਕਰਮ ਕਮਾਇਆ, ਸ਼ਾਹ ਲੱਖੀ ਕਰਮ ਕਮਾਇਆ, ਧੜ ਗੱਡੇ 'ਚ ਰਖਾਇਆ, ਸਾਰਾ ਘਰ ਅੱਗ ਲਾਇਆ, ਸੰਸਕਾਰ ਕਰਾਇਆ ਸੀ। ਰਕਾਬਗੰਜ ਗੁਰਦੁਆਰਾ, ਰਕਾਬਗੰਜ ਗੁਰਦੁਆਰਾ, ਜਿੱਥੇ ਆਵੇ ਜੱਗ ਸਾਰਾ, ਦੀਨ ਦੁਖੀ ਦਾ ਸਹਾਰਾ, ਸੀਸ ਝੁਕ ਜਾਏ ਜੀ। ਇਤਿਹਾਸ ਪਾਪੀ ਨੂੰ ਭੁਲਾਵੇ, ਇਤਿਹਾਸ ਪਾਪੀ ਨੂੰ ਭੁਲਾਵੇ, ਖੁਰਾ ਖੋਜ ਮਿਟਾਵੇ, ਕੋਈ ਮੂੰਹ ਨਾ ਪਾਸ਼ਾ ਲਾਵੇ, ਅੰਤ ਮਾੜਾ ਆਵੇ ਜੀ। ਕੋਈ ਮੂੰਹ ਨਾ ਪਾਸ਼ਾ ਲਾਵੇ, ਅੰਤ ਮਾੜਾ ਆਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।